5 ਜੂਨ ਨੂੰ ਸਵੇਰ ਤੋਂ ਲੈ ਕੇ ਰਾਤ ਤੱਕ ਫਾਇਰਿੰਗ ਹੁੰਦੀ ਰਹੀ। ਇਸ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਲੰਗਰ ਹਾਲ ਵਾਲੇ ਪਾਸੇ ਬਣੇ ਦੋ ਗੁੰਬਦ, ਪਾਣੀ ਵਾਲੀ ਟੈਂਕੀ ਅਤੇ ਹੋਟਲ ਟੈਂਪਲ ਵਿਊ ਪੂਰੀ ਤਰ੍ਹਾਂ ਤਬਾਹ ਹੋ ਗਏ ਸਨ। ਫੌਜ ਨੇ ਪਲਾਨ ਬਣਾਇਆ ਸੀ ਕਿ 6 ਜੂਨ ਨੂੰ 7 ਵਜੇ ਤੱਕ ਉਹ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੋ ਜਾਣਗੇ। ਇਸ ਦੇ ਲਈ ਵੱਖ-ਵੱਖ ਟੁਕੜੀਆਂ ਨੂੰ ਵੱਖ-ਵੱਖ ਕੰਮ ਸੌਂਪੇ ਗਏ ਸਨ, ਜਿਸ ਤਰ੍ਹਾਂ ਕਿ ਇੱਕ ਟੁਕੜੀ ਨੇ ਘੰਟਾ ਘਰ ਵਾਲੇ ਪਾਸਿਓਂ, ਇੱਕ ਨੇ ਜਲਿਆਂਵਾਲੇ ਬਾਗ ਪਾਸਿਓਂ ਤੇ ਇੱਕ ਨੇ ਤੀਜੇ ਰਸਤੇ ਰਾਹੀਂ ਦਰਬਾਰ ਸਾਹਿਬ ਦੇ ਅੰਦਰ ਜਾਣਾ ਸੀ। ਅੰਦਰ ਸਿੱਖਾਂ ਦੇ ਨਾਲ ਨਜਿੱਠਣ ਦੇ ਲਈ ਮਦਰਾਸ ਦੀ ਫੌਜ ਮੰਗਾਈ ਗਈ ਸੀ। ਇਸ ਨੂੰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ ਹੈ ਤੇ ਸਰਕਾਰ ਇਸ ਦੇ ਉੱਪਰ ਬਹੁਤ ਜ਼ਿਆਦਾ ਪੈਸਾ ਖਰਚ ਕਰਦੀ ਹੈ। ਜਦੋਂ ਟੁਕੜੀ ਘੰਟਾ ਘਰ ਵਾਲੇ ਪਾਸਿਓਂ ਅੰਦਰ ਜਾਂਦੀ ਹੈ ਤਾਂ ਉਹ ਟੁਕੜੀ ਉੱਥੇ ਹੀ ਢੇਰ ਹੋ ਜਾਂਦੀ ਹੈ। ਸਿੱਖਾਂ ਦੇ ਦੁਆਰਾ ਉਹਨਾਂ ਨੂੰ ਉੱਥੇ ਹੀ ਖਤਮ ਕਰ ਦਿੱਤਾ ਜਾਂਦਾ ਹੈ। ਇਸ ਫੌਜ ਦਾ ਇੱਕ ਫੌਜੀ ਜਸਵੀਰ ਰੈਣਾ ਜ਼ਖਮੀ ਹੋਇਆ ਵੀ ਅੰਦਰ ਐਂਟਰ ਕਰ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀਆਂ ਦੋਨੋਂ ਲੱਤਾਂ ਦੇ ਵਿੱਚ ਗੋਲੀਆਂ ਵੱਜਦੀਆਂ ਹਨ, ਜਿਸ ਦੇ ਨਾਲ ਕਿ ਦੋਨੋਂ ਲੱਤਾਂ ਨਕਾਰਾ ਹੋ ਜਾਂਦੀਆਂ ਹਨ। ਬਾਕੀ ਫੌਜੀ ਉਸ ਨੂੰ ਇੱਥੋਂ ਕੱਢ ਲੈਂਦੇ ਹਨ ਤੇ ਫੌਜੀਆਂ ਦੀ ਹੈਲਪ ਦੇ ਲਈ ਇੱਕ ਕੈਂਪ ਵੀ ਬਣਾਇਆ ਗਿਆ ਸੀ। ਇਸ ਤੋਂ ਇਲਾਵਾ ਇੱਕ ਹੈਲੀਕਾਪਟਰ ਵੀ ਸੀ, ਜੋ ਕਿ ਜ਼ਖਮੀ ਫੌਜੀਆਂ ਨੂੰ ਅੰਬਾਲੇ ਲੈ ਕੇ ਜਾਂਦਾ ਸੀ। ਸਿੰਘਾਂ ਨੇ ਆਪਣੇ ਆਪਣੇ ਮੋਰਚੇ ਸਾਂਭੇ ਹੋਏ ਸਨ। ਉਹ ਬਹੁਤ ਬਹਾਦਰੀ ਦੇ ਨਾਲ ਲੜ ਰਹੇ ਸਨ। ਫੌਜ ਨੂੰ ਲੱਗਦਾ ਸੀ ਕਿ ਉਹ 2 ਘੰਟਿਆਂ ਦੇ ਵਿੱਚ ਇਸ ਨੂੰ ਫਤਿਹ ਕਰ ਲਵੇਗੀ, ਪਰ ਸਾਰਾ ਦਿਨ ਲਗਾਉਣ ਤੋਂ ਬਾਅਦ ਵੀ ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ। ਜਨਰਲ ਸੁਬੇਗ ਨੇ ਇੱਕ ਗੁਪਤ ਜਗ੍ਹਾ ਦੇ ਉੱਤੇ ਮਸ਼ੀਨ ਗਨ ਫਿੱਟ ਕੀਤੀ ਹੋਈ ਸੀ, ਜਿਸ ਦਾ ਨਿਸ਼ਾਨਾ ਕਿ ਗੇਟ ਵੱਲ ਸੀ। ਜੋ ਵੀ ਫੌਜੀ ਉੱਥੋਂ ਐਂਟਰ ਕਰਦੇ ਸਨ, ਉਹ ਮਸ਼ੀਨ ਗਨ ਦੇ ਨਾਲ ਉੱਥੇ ਹੀ ਮਾਰੇ ਜਾਂਦੇ ਸਨ। ਇਸ ਤੋਂ ਇਲਾਵਾ ਖੂੰਜਿਆਂ ਦੇ ਵਿੱਚ ਜਿੱਥੋਂ ਕਿ ਪਾਣੀ ਦੀ ਛਬੀਲ ਲਗਾਈ ਜਾਂਦੀ ਹੈ, ਜਿਹੜੇ ਸਿੱਖ ਨੇਗੇ ਉਹ ਉਸ ਜਗ੍ਹਾ ਦੇ ਉੱਤੋਂ ਫਾਇਰਿੰਗ ਕਰਦੇ ਸਨ, ਜਿੱਥੋਂ ਕਿ ਫੌਜੀਆਂ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਗੋਲੀਆਂ ਆ ਕਿਸ ਤਰਫੋਂ ਰਹੀਆਂ ਹਨ। ਫੌਜ ਰਾਤ 2 ਵਜੇ ਤੱਕ ਘੰਟਾ ਘਰ ਦੇ ਉੱਤੇ ਕਬਜ਼ਾ ਕਰ ਲੈਂਦੀ ਹੈ, ਪਰ ਉਦੋਂ ਤੱਕ ਫੌਜ ਦੀਆਂ ਜਿਹੜੀਆਂ ਤਿੰਨ ਟੁਕੜੀਆਂ ਨੇ ਉਹ ਮਾਰੀਆਂ ਗਈਆਂ ਸਨ। ਹਰ ਤਰਫ ਲਾਸ਼ਾਂ ਦੇ ਢੇਰ ਪਏ ਸਨ। ਇਸ ਤੋਂ ਬਾਅਦ ਜੋ ਕੇ.ਐਸ. ਬਰਾੜ ਹੈ, ਉਸ ਨੂੰ ਆਪਣਾ ਜਿਹੜਾ ਪਲਾਨ ਆ ਉਹ ਚੇਂਜ ਕਰਨਾ ਪੈਂਦਾ ਹੈ। ਹੁਣ ਫੌਜ ਦੱਖਣੀ ਪਾਸੇ ਤੋਂ ਅੰਦਰ ਐਂਟਰ ਕਰਨ ਦਾ ਸੋਚਦੀ ਹੈ। ਜਦੋਂ ਉਹ ਐਂਟਰ ਕਰਦੀ ਹੈ ਤਾਂ ਪੌੜੀਆਂ ਦੇ ਵਿੱਚ ਹੀ ਮਾਰੀ ਜਾਂਦੀ ਹੈ। ਇਸ ਤਰ੍ਹਾਂ ਉਹਨਾਂ ਦੀਆਂ ਜਿਹੜੀਆਂ ਲਾਸ਼ਾਂ ਨੇਗੀਆਂ ਉਹ 2 ਦਿਨਾਂ ਬਾਅਦ ਮਲਬੇ ਦੇ ਥੱਲੋਂ ਕੱਢੀਆਂ ਜਾਂਦੀਆਂ ਹਨ। ਸਰਾਵਾਂ ਵਾਲੇ ਪਾਸੇ ਤੋਂ ਇੱਕ ਟੈਂਕ ਅੰਦਰ ਭੇਜਿਆ ਜਾਂਦਾ ਹੈ, ਪਰ ਉਸ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਫਿਊਜ਼ ਹੋ ਜਾਂਦੀਆਂ ਨੇਗੀਆਂ ਤੇ ਉਸ ਤੋਂ ਬਾਅਦ ਇੱਕ ਦੂਜਾ ਟੈਂਕ ਤੇ ਇੱਕ ਫੌਜੀਆਂ ਦੀ ਗੱਡੀ ਨਾਲ ਭੇਜੀ ਜਾਂਦੀ ਹੈ ਤੇ ਉਸ ਨੂੰ ਜੋ ਸਿੰਘ ਹੁੰਦੇ ਹਨ ਉਹ ਰਾਕਟ ਦੇ ਨਾਲ ਤਬਾਹ ਕਰ ਦਿੰਦੇ ਹਨ। ਫਿਰ ਫੌਜੀਆਂ ਨੂੰ ਪਤਾ ਚੱਲਦਾ ਹੈ ਕਿ ਸਿੰਘਾਂ ਕੋਲੇ ਰਾਕਟ ਲਾਂਚਰ ਵੀ ਹੈ। ਇਸ ਤੋਂ ਬਾਅਦ ਬਰਾੜ ਇੰਦਰਾ ਗਾਂਧੀ ਨੂੰ ਕਾਲ ਕਰਦਾ ਹੈ ਅਤੇ ਦਰਬਾਰ ਸਾਹਿਬ ਦੇ ਵਿੱਚ ਹੋਰ ਟੈਂਕਾਂ ਨੂੰ ਭੇਜਣ ਦੀ ਇਜਾਜ਼ਤ ਮੰਗਦਾ ਹੈ। ਤੇ ਇੰਦਰਾ ਗਾਂਧੀ ਹੁਣ ਪਿੱਛੇ ਨਹੀਂ ਹਟ ਸਕਦੀ ਸੀ, ਕਿਉਂਕਿ ਜਿਹੜਾ ਮਾਮਲਾ ਸੀਗਾ ਉਹ ਬਹੁਤ ਜ਼ਿਆਦਾ ਭਖ ਗਿਆ ਸੀ ਤੇ ਇਸ ਦਾ ਜੇਕਰ ਇੰਦਰਾ ਗਾਂਧੀ ਇਸ ਤੋਂ ਪਿੱਛੇ ਹਟਦੀ ਤਾਂ ਉਸ ਦੀ ਬਦਨਾਮੀ ਹੋਣੀ ਸੀ। ਇਹੀ ਗੱਲ ਸੋਚਦੇ ਹੋਏ ਉਹ ਪਰਮਿਸ਼ਨ ਦੇ ਦਿੰਦੀ ਹੈ, ਜਿਸ ਦੇ ਨਾਲ ਕਿ ਬਰਾੜ ਹੋਰ ਟੈਂਕ ਲੈ ਕੇ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰ ਦਿੰਦਾ ਹੈ। ਬਰਾੜ ਦਰਬਾਰ ਸਾਹਿਬ ਦੇ ਉੱਤੇ ਹੁਣ ਟੈਂਕਾਂ ਦੇ ਨਾਲ ਹੋਰ ਹਮਲਾ ਕਰ ਦਿੰਦਾ ਹੈ। ਇਸ ਤੋਂ ਬਾਅਦ ਸਵੇਰ ਦੇ 4 ਵੱਜ ਜਾਂਦੇ ਹਨ ਤੇ ਜਿਹੜੇ ਆਮ ਲੋਕ ਨੇਗੇ ਉਹ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਹਨ। ਉਹਨਾਂ ਦੇ ਜਿਹੜੇ ਨਾਅਰੇ ਨੇਗੇ ਉਹ ਸੁਣਾਈ ਦਿੰਦੇ ਹਨ। ਬਰਾੜ ਸੋਚਦਾ ਹੈ ਕਿ ਜੇਕਰ ਦਿਨ ਚੜ੍ਹ ਗਿਆ ਤਾਂ ਲੋਕਾਂ ਨੂੰ ਸਾਂਭਣਾ ਮੁਸ਼ਕਲ ਹੋ ਜਾਵੇਗਾ। ਇਸ ਲਈ ਉਹ ਹੁਣ ਵੱਡੀ ਤੋਪ ਦੇ ਨਾਲ ਦਰਬਾਰ ਸਾਹਿਬ ਦੇ ਉੱਤੇ ਹਮਲਾ ਕਰਦਾ ਹੈ, ਜਿਸ ਦੇ ਨਾਲ ਕਿ ਦਰਬਾਰ ਸਾਹਿਬ ਦਾ ਬਹੁਤ ਜ਼ਿਆਦਾ ਨੁਕਸਾਨ ਵੀ ਹੁੰਦਾ ਹੈ।
ਦਿਨ ਚੜ੍ਹ ਜਾਂਦਾ ਹੈ। ਤੇ ਜੇਕਰ ਗੱਲ ਕਰੀਏ ਵੀ ਸੰਤਾਂ ਦੀ ਸ਼ਹੀਦੀ ਕਿਸ ਤਰ੍ਹਾਂ ਹੋਈ, ਤਾਂ ਉਹਨਾਂ ਤੋਂ ਪਹਿਲਾਂ ਜਨਰਲ ਸੁਬੇਗ ਦੀ ਸ਼ਹੀਦੀ ਹੋਈ। ਉਹਨਾਂ ਨੇ ਸੰਤਾਂ ਦੀ ਬੁੱਕਲ ਦੇ ਵਿੱਚ ਆਪਣਾ ਦਮ ਤੋੜਿਆ ਤੇ ਸੰਤਾਂ ਨੇ ਉਹਨਾਂ ਦੀ ਦੇਹ ਦੇ ਉੱਪਰ ਆਪ ਕੱਪੜਾ ਪਾਇਆ। ਇਸ ਤੋਂ ਬਾਅਦ ਸੰਤਾਂ ਨੇ ਦੂਜੇ ਲੋਕਾਂ ਨੂੰ ਕਿਹਾ ਕਿ ਜੇਕਰ ਕੋਈ ਇਸ ਜਗ੍ਹਾ ਨੂੰ ਛੱਡ ਕੇ ਜਾਣਾ ਚਾਹੁੰਦਾ ਹੈ ਤਾਂ ਉਹ ਹੁਣੇ ਜਾ ਸਕਦਾ ਹੈ। ਇਸੇ ਤਰ੍ਹਾਂ ਸੰਤਾਂ ਨੇ ਅਮਰੀਕ ਸਿੰਘ ਨੂੰ ਵੀ ਕਿਹਾ ਕਿ ਜੇਕਰ ਉਹ ਜਾਣਾ ਚਾਹੁੰਦਾ ਹੈ ਤਾਂ ਚਲਾ ਜਾ ਸਕਦਾ ਹੈ, ਪਰ ਉਹਨਾਂ ਨੇ ਸ਼ਹੀਦੀ ਨੂੰ ਚੁਣਿਆ ਤੇ ਉਹ ਸਭ ਤੋਂ ਪਹਿਲਾਂ ਮੁਕਾਬਲੇ ਦੇ ਲਈ ਅੱਗੇ ਵਧੇ ਤੇ ਉਹ ਗੋਲੀਆਂ ਦੇ ਨਾਲ ਸ਼ਹੀਦ ਹੋ ਗਏ। ਤੋਂ ਬਾਅਦ ਸੰਤ ਜਰਨੈਲ ਸਿੰਘ ਜੀ ਨਿਸ਼ਾਨ ਸਾਹਿਬ ਕੋਲ ਸਨ, ਜਿੱਥੇ ਕਿ ਉਹਨਾਂ ਨੂੰ ਬਹੁਤ ਸਾਰੀਆਂ ਗੋਲੀਆਂ ਲੱਗਦੀਆਂ ਹਨ, ਜਿਸ ਦੇ ਨਾਲ ਕਿ ਉਹ ਸ਼ਹੀਦ ਹੋ ਜਾਂਦੇ ਹਨ। ਤੇ ਸਭ ਤੋਂ ਪਹਿਲਾਂ 9 ਵਜੇ ਇਹ ਨਿਊਜ਼ BBC ਤੇ ਆਉਂਦੀ ਹੈ।